Khanna ਪੁਲਿਸ ਨੇ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲੇ ਨਸ਼ਾ ਤਸਕਰ ਦਾ ਕੀਤਾ ਪਰਦਾਫਾਸ਼, ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ।
ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ, ਜਿਹਦੇ ਚੋਂ ਸਾਨੂੰ ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਸਾਨੂੰ ਕੱਲ੍ਹ ਸਾਡੇ ਜਿਹੜੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੇ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲੇ ਨਸ਼ਾ ਤਸਕਰ ਦਾ ਕੀਤਾ ਪਰਦਾਫਾਸ਼, ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਟਰੱਕ ਸਮੇਤ ਕੀਤਾ ਗ੍ਰਿਫਤਾਰ। ਅੱਜ ਐਸਐਸਪੀ ਦਫ਼ਤਰ ਖੰਨਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਉਹਨਾਂ ਦੀ ਅਗਵਾਈ ਹੇਠ ਅਤੇ ਐਸਪੀ ਸੌਰਵ ਜਿੰਦਲ ਖੰਨਾ ਦੇ ਦਿਸ਼ਾ ਨਿਰਦੇਸ਼ ਤੇ ਮਾੜੇ ਅਨਸਰਾਂ ਨੂੰ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਅਧੀਨ ਡੀਐਸਪੀ ਨਿਖਿਲ ਗਰਗ ਪਾਇਲ, ਇੰਸਪੈਕਟਰ ਰੋਹਿਤ ਸ਼ਰਮਾ ਮੁਖੀ ਥਾਣਾ ਦੋਰਾਹਾ ਸਮੇਤ ਥਾਣਾ ਦੋਰਾਹਾ ਦੀ ਪੁਲਿਸ ਪਾਰਟੀ ਨੇ ਉਕਤ ਮੁਕੱਦਮੇ 'ਚ ਇੱਕ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਸਮੇਤ ਟਰੱਕ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ।
ਸਾਡੀ ਜੀ ਪੁਲਿਸ ਜ਼ਿਲ੍ਹਾ ਖੰਨਾ ਦੀ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ, ਉਹਦੇ ਵਿੱਚ ਸਾਨੂੰ ਕੱਲ੍ਹ ਵੱਡੀ ਸਫਲਤਾ ਮਿਲੀ ਜਦੋਂ ਦੋਰਾਹਾ ਥਾਣੇ ਦੀ ਪੁਲਿਸ ਨੂੰ under the supervision of S P D Saurabh Jindal ji, D S P Payal Nikhil, S H O Doraha inspector Rohit, ਇਹਨਾਂ ਦੀ ਟੀਮ ਨੂੰ ਕੱਲ੍ਹ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ, ਜਿਹਦੇ ਚੋਂ ਸਾਨੂੰ ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਸਾਨੂੰ ਕੱਲ੍ਹ ਸਾਡੀ ਜਿਹੜੀ ਦੋਰਾਹਾ ਦੋਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ, ਉਹਨਾਂ ਨੂੰ ਨਾਕਾਬੰਦੀ ਦੇ ਦੌਰਾਨ ਕੱਦੋਂ ਚੌਂਕ ਅਰਲੀ ਮਾਰਨਿੰਗ ਇੱਕ ਇਨਪੁਟ ਇਤਲਾਹ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਵਾਸੀ ਪਿੰਡ ਮਹਿਲਗੰਜ, ਜ਼ਿਲ੍ਹਾ ਲਖੀਮਪੁਰ, ਯੂਪੀ ਦਾ ਵਿਅਕਤੀ ਹੈ, ਜੋ ਟਰੱਕ ਨੰਬਰ ਪੀ ਬੀ ਦਸ ਐਚ ਕਿਊ ਨੌਂ ਦੋ ਇੱਕ ਪੰਜ ਦਾ ਕਲੀਨਰ ਹੈ। ਇਹ ਟਰੱਕ ਪਿੰਡ ਬੁਆਣੀ ਸਾਡੇ ਏਰੀਆ ਦਾ ਹੀ ਹੈਗਾ। ਜੋ ਇਹ ਜਿਹੜਾ ਟਰੱਕ ਹੈ, ਇਹਦੇ 'ਚ ਭੁੱਕੀ ਚੂਰਾ ਪੋਸਤ ਭਾਰੀ ਮਾਤਰਾ 'ਚ ਹੈਗਾ ਤੇ ਇਹਨੂੰ ਵੇਚਣ ਲਈ ਇਹ ਆਪਣੇ ਨੈਸ਼ਨਲ ਹਾਈਵੇ 'ਤੇ ਹੀ ਖੜ੍ਹਾ ਹੈ। ਤੇ ਇਸ ਇਨਪੁਟ ਦੇ ਬੇਸ 'ਤੇ ਦੋਰਾਹਾ ਪੁਲਿਸ ਨੇ ਇੱਕ ਐਫ ਆਈ ਆਰ ਲੌਜ ਕੀਤਾ, F I R number ਉਨਾਹਠ under fifteen sixty one eighty five N D P S Act, ਤੇ ਪਰਚਾ ਦਰਜ ਕਰਕੇ ਅੱਗੇ ਤਮੀਲ ਜਿਹੜੀ ਤਫਤੀਸ਼ ਤਮੀਲ 'ਚ ਲਿਆਂਦੀ ਗਈ। ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਪਾਇਲ ਇਹਨਾਂ ਦੀ ਨਿਗਰਾਨੀ 'ਚ ਜਦੋਂ ਟਰੱਕ ਦੀ ਪੂਰੀ ਛਾਨਬੀਨ ਕੀਤੀ ਗਈ, ਉਹਦੇ 'ਚ ਸਾਨੂੰ ਪੰਜ ਕੁਇੰਟਲ ਪੰਜਾਹ ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਹੋਈ, ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ।
ਔਰ ਜਿਹੜਾ ਡਰਾ- ਉਹਦਾ ਡਰਾਈਵਰ ਹੈ, ਉਹ ਤਾਂ ਮੌਕੇ ਤੇ ਨਹੀਂ ਮਿਲਿਆ, ਬਟ ਉਹਦੀ ਅ, ਉਹਨੂੰ ਅਸੀਂ ਤਫਤੀਸ਼ 'ਚ ਨੋਮੀਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ, because it's a very heavy quantity, ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ 'ਚ ਹੋਰ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ। ਹੁਣ ਤੱਕ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹ ਜਿਹੜੀ ਭੁੱਕੀ ਹੈ, ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਏ ਹੈ। ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ, ਇਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ, but since the recovery is huge, so ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਪਿੱਛੇ ਇਹਨਾਂ ਦੇ ਕੀ ਲਿੰਕ ਹੈ।
ਤੇ ਇਹਨਾਂ ਦਾ ਪਹਿਲਾਂ ਵੀ ਕੋਈ ਹੈ ਮੁਕੱਦਮਾ ਇਸ ਟਾਈਪ ਦਾ ਦਰਜ ਕੋਈ?
ਅ, ਨਹੀਂ ਜੀ, ਜਿਹੜਾ ਇਹ ਕੁਲਵਿੰਦਰ ਹੈ, ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਬਾਕੀ let's see, driver ਨੂੰ ਜਦੋਂ ਅਸੀਂ ਫੜਦੇ ਹਾਂ, ਉਹਦੇ ਤੋਂ ਸ਼ਾਇਦ ਹੋਰ ਕਲੂ ਪਤਾ ਲੱਗਣ।
ਇਹਨਾਂ ਦਾ।